ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਨੂੰ ਸਭ ਤੋਂ ਪਹਿਲਾਂ ਪੱਚੀ ਦੀ ਰਾਤ ਔਰ ਛੱਬੀ ਦੀ ਸਵੇਰ ਦੇ ਵਿੱਚ ਕੇਸਿਸ ਰਿਪੋਰਟ ਹੋਣੇ ਸ਼ੁਰੂ ਹੋਏ ਸੀਗੇ। ਇਮੀਡੀਏਟਲੀ ਪ੍ਰਸ਼ਾਸਨ ਵੱਲੋਂ, ਕਾਰਪੋਰੇਸ਼ਨ ਵੱਲੋਂ ਔਰ ਹੈਲਥ ਵਿਭਾਗ ਵੱਲੋਂ ਜੋ ਹਰ ਸੰਭਵ ਪ੍ਰਯਾਸ ਸੀਗੇ, ਉਹ ਸ਼ੁਰੂ ਕਰ ਦਿੱਤੇ ਗਏ ਸੀਗੇ। ਉਸੇ ਕੜੀ ਦੇ ਵਿੱਚ ਅਸੀਂ ਤਿੰਨ ਚਾਰ ਮਹੱਤਵਪੂਰਨ ਕਦਮ ਚੁੱਕੇ ਸੀਗੇ। ਪਹਿਲਾ ਕਦਮ ਇਹ ਸੀਗਾ ਕਿ ਅਸੀਂ ਜੋ ਇਹਨਾਂ ਇਲਾਕਿਆਂ ਦੇ ਵਿੱਚ ਜੋ ਪ੍ਰਭਾਵਿਤ ਏਰੀਆ, ਇਹਨਾਂ ਦੀ ਵਾਟਰ ਸਪਲਾਈ ਅਸੀਂ ਇਹਤਿਆਤ ਦੇ ਤੌਰ ਤੇ ਬੰਦ ਕਰ ਦਿੱਤੀ ਸੀ, ਕਿਉਂਕਿ ਅਸੀਂ ਚੈੱਕ ਕਰਨਾ ਚਾਹੁੰਦੇ ਸੀਗੇ ਕਿ ਬਈ ਕਿਤੇ ਕੋਈ ਇੰਟਰਮਿਕਸਿੰਗ ਜਾਂ ਕੋਈ ਲੀਕੇਜ ਨਾ ਹੋਵੇ। ਉਸ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਹੈੱਡ ਆਫਿਸ ਵੱਲੋਂ ਸੀਨੀਅਰ ਅਧਿਕਾਰੀਆਂ ਦੀ ਟੀਮ ਔਰ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਫੋਲੋ ਅਪ ਕਰ ਰਹੇ ਹੈ। ਸਾਨੂੰ ਕੁਝ ਪੁਆਇੰਟਸ ਇਹੋ ਜਿਹੇ ਮਿਲੇ ਨੇ ਜਿਹਦੇ ਵਿੱਚ ਸਾਨੂੰ ਇੰਟਰਮਿਕਸਿੰਗ ਜਾਂ ਲੀਕੇਜ ਹੋਣ ਦਾ ਖਦਸ਼ਾ ਸੀਗਾ, ਉਹਨਾਂ ਨੂੰ ਦਰੁਸਤ ਕਰਾ ਲਿੱਤਾ ਗਿਆ ਹੈ। ਨਾਲ ਦੀ ਨਾਲ ਅਸੀਂ ਪਾਣੀ ਦੀ ਵਿਵਸਥਾ ਸੁਚਾਰੂ ਢੰਗ ਨਾਲ, ਪੀਣ ਦੀ ਪਾਣੀ ਦੀ ਜੋ ਵਿਵਸਥਾ ਬਣੀ ਰਹੇ, ਉਹਦੇ ਵਾਸਤੇ ਵੀਹ ਤੋਂ ਵੱਧ ਅਸੀਂ ਟੈਂਕਰ ਇਹਨਾਂ ਏਰੀਆ, ਪ੍ਰਭਾਵਿਤ ਏਰੀਆ ਦੇ ਵਿੱਚ ਪ੍ਰੋਵਾਈਡ ਕਰਵਾ ਰਹੇ ਨੇ। ਸਾਨੂੰ ਉਮੀਦ ਹੈ ਕਿ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਅਸੀਂ ਇਸ ਸਾਰੀ ਵਾਟਰ ਸਪਲਾਈ ਨੂੰ ਚੈੱਕ ਕਰ ਲਾਂਗੇ ਔਰ ਦੁਬਾਰਾ ਜੋ ਪਾਈਪਡ ਵਾਟਰ ਸਪਲਾਈ ਹੈ, ਉਹਨੂੰ ਰਿਸਟੋਰ ਕਰ ਦਾਂਗੇ। ਇਸੇ ਸੰਬੰਧ ਦੇ ਵਿੱਚ ਔਰ ਜੋ ਅਸੀਂ ਇੱਕ ਕਦਮ ਚੁੱਕਿਆ ਸੀਗਾ, ਕਿਉਂਕਿ ਪ੍ਰਭਾਵਿਤ ਏਰੀਆ ਸੀਗਾ, ਉਹਦੇ ਵਿੱਚ ਮੁ- ਮੁੱਖ ਤੌਰ ਤੇ ਸੁੰਦਰ ਨਗਰ, ਬੱਕਰਖਾਨਾ, ਸ਼ਿਵ ਕਲੋਨੀ ਵਗੈਰਾ ਏਰੀਆ ਦੇ ਵਿੱਚ ਜ਼ਿਆਦਾ ਕੇਸਿਸ ਆ ਰਹੇ ਸੀਗੇ। ਹੈਲਥ ਟੀਮਾਂ ਅਸੀਂ ਗਠਿਤ ਕਰਦੇ ਹੋਏ ਡੋਰ ਟੂ ਡੋਰ ਅਸੀਂ ਸਰਵੇ ਕੀਤਾ ਸੀਗਾ ਔਰ ਅੱਜ ਦੀ ਤਰੀਕ ਦੇ ਵਿੱਚ ਮੈਂ ਦੱਸਾਂਗਾ ਕਿ ਮੋਟਾ-ਮੋਟਾ ਦੋ ਹਜ਼ਾਰ ਘਰ ਇੱਥੇ ਆਸ-ਪਾਸ ਇਲਾਕੇ ਦੇ ਵਿੱਚ ਸੀਗੇ। ਅਸੀਂ ਸਾਰੇ ਘਰਾਂ ਦੇ ਵਿੱਚ ਡੇਲੀ ਹੈਲਥ ਟੀਮਾਂ ਦੇ ਵੱਲੋਂ ਜਾਇਆ ਜਾ ਰਿਹਾ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਅਤੇ ਨਾਲ ਦੀ ਨਾਲ ਉਹਨਾਂ ਨੂੰ ਬੇਸਿਕ ਅਵੇਅਰਨੈਸ ਵੀ ਦਿੱਤੀ ਜਾ ਰਹੀ ਹੈ ਕਿ ਜੇ ਕੋਈ ਵੀ ਇਹੋ ਜਿਹਾ ਲੱਛਣ ਮਿਲਦਾ ਤਾਂ ਉਹ ਤੁਰੰਤ ਅ, ਸਿਵਲ ਹਸਪਤਾਲ ਵਿਖੇ ਆਉਣ ਔਰ ਆਪਣਾ ਇਲਾਜ ਸਹੀ ਤਰੀਕੇ ਨਾਲ ਕਰਾਉਣ। ਇਸੇ ਕੜੀ ਦੇ ਵਿੱਚ ਅਸੀਂ ਇੱਕ ਹੋਰ ਜੋ ਕਦਮ ਚੁੱਕਿਆ ਹੈ, ਜਿਵੇਂ ਜਿੱਥੇ ਆਪਾਂ ਹੁਣ ਹਾਲ ਦੀ ਘੜੀ ਦੇ ਵਿੱਚ ਖੜੇ ਹਾਂ, ਅਸੀਂ ਟੈਂਪਰੇਰੀ ਦਸ ਬੈੱਡਡ ਹਸਪੀਟਲ ਇੱਥੇ ਐਸਟੈਬਲਿਸ਼ ਕੀਤਾ ਹੈ। ਇਹ ਐਸਟੈਬਲਿਸ਼ ਅਸੀਂ ਸੁੰਦਰ ਨਗਰ ਦੇ ਵਿੱਚ ਇਸ ਕਰਕੇ ਕੀਤਾ ਹੈ ਤਾਂ ਕਿ ਲੋਕਾਂ ਨੂੰ ਇੱਕ ਆਸਾਨੀ ਔਰ ਇੱਕ ਕੰਫਰਟੇਬਲ ਮਾਹੌਲ ਮਿਲ ਸਕੇ ਔਰ ਤਾਂ ਕਿ ਵਧੀਆ ਤੋਂ ਵਧੀਆ ਇਲਾਜ ਫੌਰੀ ਤੌਰ ਤੇ ਉਹਨਾਂ ਨੂੰ ਮੁਹੱਈਆ ਕਰਵਾਇਆ ਜਾ ਸਕੇ। ਹੁਣ ਵੀ ਤੁਸੀਂ ਦੇਖ ਰਹੇ ਹੋ, ਮੈਂ ਕਾਫੀ ਪੇਸ਼ੈਂਟਸ ਨੂੰ ਮਿਲਿਆ ਇੱਥੇ। ਹਾਲਾਂਕਿ ਤਾਦਾਦ ਬਹੁਤ ਘਟੀ ਹੈ, ਪਰ ਹੁਣ ਵੀ ਚਾਰ ਪੰਜ ਪੇਸ਼ੈਂਟਸ ਇੱਥੇ ਆਏ ਨੇ ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਔਰ ਵਧੀਆ ਤਰੀਕੇ ਨਾਲ ਦੇਖ ਰੇਖ ਦੇ ਵਿੱਚ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਇੱਕ ਹੋਰ ਜੋ ਮੈਂ ਅਪਡੇਟ ਦੇਣਾ ਚਾਹਾਂਗਾ ਕਿ ਇੱਕ ਚੰਗੀ ਗੱਲ ਇਹ ਵੀ ਹੈ ਕਿ ਛੱਬੀ ਤਾਰੀਖ ਦੇ ਜੇ ਕੰਪੈਰੀਜ਼ਨ ਕਰੀਏ, ਹੁਣ ਕੇਸਿਸ ਦੀ ਗਿਣਤੀ ਬਹੁਤ ਘਟ ਗਈ ਹੈ। ਹਾਲ ਦੀ ਘੜੀ ਦੇ ਵਿੱਚ ਸਿਰਫ ਸਾਡੇ ਪੰਦਰਾਂ ਪੇਸ਼ੈਂਟ ਇਹੋ ਜਿਹੇ ਨੇ ਜੋ ਕਿ ਸਿਵਲ ਹਸਪਾ- ਹਸਪਤਾਲ ਦੇ ਵਿੱਚ ਐਡਮਿਟਡ ਨੇ ਔਰ ਚੰਗੀ ਗੱਲ ਇਹ ਵੀ ਹੈ ਕਿ ਉਹਨਾਂ ਦਾ ਵਧੀਆ ਇਲਾਜ ਚੱਲ ਰਿਹਾ ਹੈ ਔਰ ਸਾਰੇ ਦੇ ਸਾਰੇ ਸਟੇਬਲ ਨੇ। ਔਰ ਜੋ ਵਾਟਰ ਸੈਂਪਲਿੰਗ ਹੈ, ਉਹ ਵੀ ਅਸੀਂ ਅੱਜ ਦੁਬਾਰਾ ਲਿੱਤੀ ਹੈ। ਹੈਲਥ ਵਿਭਾਗ ਵੱਲੋਂ ਵੀ, ਕਾਰਪੋਰੇਸ਼ਨ ਵੱਲੋਂ ਵੀ ਦੁਬਾਰਾ ਸੈਂਪਲਿੰਗ ਲਿੱਤੀ ਹੈ। ਚੌਵੀ ਘੰਟਿਆਂ ਦੇ ਬਾਅਦ ਉਹਨਾਂ ਦਾ ਰਿਜ਼ਲਟ ਸਾਨੂੰ ਦੁਬਾਰਾ ਅ, ਸਾਡੇ ਕੋਲ ਆ ਜਾਏਗਾ ਔਰ ਉਮੀਦ ਹੈ ਕਿ ਵਾਟਰ ਸੈਂਪਲਿੰਗ ਹੁਣ ਜੇ ਠੀਕ ਆ ਜਾਂਦਾ ਤਾਂ ਅਸੀਂ ਵਾਟਰ ਸਪਲਾਈ ਨੂੰ ਰਿਸਟੋਰ ਕਰ ਦਾਂਗੇ।